ਇਹਦੇ ਛੇ ਰਾਉਂਡ ਨੇ।
ਕਿਰਾਂ ਦਾ ਬਾਈ ਐ ਦਿਲ ਕੰਬ ਜਾਂਦਾ ਉਹ।
ਆਏ ਤਾਂ ਭਾਜੀ ਅੱਖਾਂ ਖੜਾ ਦਿੰਦਾ ਇੱਕ ਵਾਰ ਤਾਂ ਜੀ। ਆਹ ਦੇਖੋ ਤੁਸੀਂ, ਦੇਖਣ ਵਾਲੇ ਨੂੰ ਐ ਲੱਗਦਾ ਜਿਹੜਾ ਬੈਠੂ ਉਹਦੇ ਨਾਲ ਕੀ ਬਣੂ।
ਲੈ ਘੈਂਟ ਆ ਨਾ ਵੀ ਚੀਜ਼ ਯਾਰ।
ਆਏ ਸਭ ਤੋਂ ਘੈਂਟ ਹੈ ਵੀਰੇ ਮੇਲੇ 'ਚ।
ਬਾਕੀ ਮੇਲਾ ਭਰਾਵਾ ਤੁਹਾਡਾ ਘੈਂਟ ਆ ਯਾਰ।
ਹਾਂਜੀ।
ਤੇ ਅਗਲਾ ਮੇਲਾ ਹੁਣ ਕਿੱਥੇ ਲਾ ਰਹੇ ਹੋ ਤੁਸੀਂ? ਮੰਨ ਕੇ ਚੱਲੇ ਵੀ ਜਿਹੜੀ ਸਟਾਰਟਿੰਗ ਦੀ ਐਂਟਰੀ ਆ, ਇੱਕ ਤਾਂ ਅਗਲੇ ਨੂੰ ਲੈਣੀ ਪਊ ਬਾਈ ਟਿਕਟ ਤੇਰੀ।
ਬੱਚਿਆਂ ਵਾਸਤੇ। ਹਾਂਜੀ, ਵੀਹ ਰੁਪਏ ਉਹ ਤਾਂ ਐਂਟਰੀ ਹੈਗੀ ਹੈਗੀ ਹੈ ਭਾਜੀ, ਉਹ ਤਾਂ ਲੱਗਣੀ ਲੱਗਣੀ।
ਉਹ ਅੱਛਾ, ਵੀਹ ਰੁਪਏ ਐਂਟਰੀ ਆ ਜਦੋਂ ਆਪਾਂ ਐਂਟਰ ਹੁੰਦੇ ਆ।
ਹਾਂਜੀ ਹਾਂ, ਜਦੋਂ ਅੰਦਰ ਆਵਾਂਗੇ ਜੀ।
ਹੂੰ
ਉਸ ਤੋਂ ਬਾਅਦ ਅਗਲੇ ਦੀ ਇੱਛਾ ਭਾਜੀ, ਝੂਲਾ ਝੂਲੇ ਨਾ ਝੂਲੇ ਜੀ, ਉਹਦੀ ਮਰਜ਼ੀ।
ਤੇ ਆ ਜਾਓ ਮਿੱਤਰੋ, ਭੂਤ ਬੰਗਲਾ ਦਿਖਾਉਣਾ ਸਾਨੂੰ।
ਬੰਦ ਕਰ ਦਾਂਗੇ। ਆ ਜੀ।
ਲਓ ਵੀ, ਨਹੀਂ ਚਲੋ ਨਜ਼ਾਰੇ ਮਿੱਤਰੋ ਮੇਲੇ ਦੇ। ਚੱਲੀ ਜਾਂਦਾ। ਮੈਨੂੰ ਆ ਲੱਗਦਾ ਆ ਦੇਖੀ ਆ ਟੰਗਿਆ ਹੋਇਆ, ਡਰ ਲੱਗਦਾ ਫੁੱਲ। ਆ ਦੇਖੋ, ਆ ਚੀਜ਼ਾਂ ਟੰਗੀਆਂ ਹੋਈਆਂ। ਆਇਓ ਤੁਰਿਆ ਉਤਰਿਓ, ਆਜੋ ਆਜੋ ਆਜੋ। ਹਨੇਰਾ ਗੱਲ ਕਰ, ਕੁਛ ਨਹੀਂ ਪਤਾ ਲੱਗ ਰਿਹਾ ਭਰਾਵੋ, ਪੂਰਾ ਡਰਾਵਨਾ ਮੰਨ ਕੇ ਚਲੋ ਸੀਨ ਆ। ਦਿਖਾਈ ਇਸ ਤਰ੍ਹਾਂ ਦਾ। ਇਹ ਇਹ ਚ ਨਾ ਮਤਲਬ ਬੰਦੇ ਦੇ ਆਹ ਭੂਤ ਜਿਹੇ ਵਾਲੇ ਕੱਪੜੇ ਪਾਏ ਹੁੰਦੇ ਨੇ ਬਾਈ।
ਆਜਾ ਬਾਈ ਆਜਾ।
ਹੈਲੋ, ਹੈ ਨਹੀਂ ਉਰੇ ਬਾ ਵੀਡੀਓ ਬਣਦੀ ਦੇਖ ਕੇ ਨਾ ਪਰੇ ਹੋ ਕੇ ਹਟ ਗਏ। ਉਹ ਦੇਖੋ, ਉਹ ਦੇਖੋ, ਇਸ ਤਰ੍ਹਾਂ ਐ ਸੀਨ ਸੀਨ ਘੈਂਟ ਹੈ ਨਾ। ਹੈਲੋ ਹੈਲੋ, ਭੂਤਾਂ ਨਾਲ ਭੂਤਾਂ ਨਾਲ ਸਿੱਧੀਆਂ ਗੱਲਾਂ ਹੁੰਦੀਆਂ ਨੇ ਆਪਣੀਆਂ ਮਿੱਤਰੋ। ਐ ਇਹ ਆ ਭੂਤ ਬੰਗਲਾ।
ਇੱਕ ਬਿਸਕੁਟ ਖਵਾ ਕੇ ਦਿਖਾਓ ਇਨਕੋ ਦੋਵੇਂ ਵਾਲਾ।
ਇਹਦਾ ਸਾਈਡ ਇਫੈਕਟ ਤਾਂ ਨਹੀਂ ਕੋਈ ਹੈ? ਇਹ ਮੈਂ ਤੜਕੇ ਨੂੰ ਭੱਜਿਆ ਫਿਰਾਂ।
ਮੂੰਹ ਖੋਲੋ ਭਾਜੀ, ਬੰਦ ਨਾ ਕਰੋ, ਮੂੰਹ ਖੋਲੋ। ਆ ਕਰ ਲੋ, ਮੂੰਹ ਖੋਲੋ, ਬੰਦ ਨਾ ਕਰੋ। ਆਇਆ।
ਇਹ ਤਾਂ ਮਤਲਬ ਅੱਛਾ, ਹੂੰ,
ये गरुड़ है गया सर। गरुड़ हमेशा सांप का दुश्मन होता है, तो इसको देके बड़ी मेहनत से बनाया जाता है, बहुत टाइम लगता है इसमें।
ਹਾਂ ਹਾਂ ਹਾਂ, ਸਾਰਾ ਹੈਂਡਮੇਡ ਹੈ ਸਾਰਾ ਸਮਾਨ।
सारा हैंडमेड है सर और सारा लक्कड़ का है।
ਓਕੇ।
इसका प्राइस हमने तीन हज़ार रुपये रखा है, इस पे भी बीस परसेंट डिस्काउंट दूंगा।
ਠੀਕ ਹੂੰ
फिर नीचे ये अलमारी आ जाती है, जैसे सर महाराजाओं के टाइम पे चलता था ना नक्काशी वाला सामान, ये सब उसमें है, उस तरीके से हमने बनाया हुआ है इसको।
ਹਾਂਜੀ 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 ਹੂੰ
इसका रेट सर चार हज़ार रुपये रखा है हमने, बीस परसेंट डिस्काउंट इस पे भी मिलेगा, बत्तीस सौ रुपये की पड़ जाएगी।
ਓਕੇ ਬਈ।
टाली और सागवान का लक्कड़ इसमें यूज़ हुआ है, बीस हज़ार रुपये इसका प्राइस है, उस पर बीस परसेंट डिस्काउंट होगा।
ਹੂੰ ਹੂੰ ਟੋਟਲੀ ਬਣੂ ਕਿੰਨੇ ਦਾ?
ये सोलह हज़ार रुपये का पड़ेगा जी सर।
ਸੋਲਾਂ ਹਜ਼ਾਰ ਦਾ। ਹੋਰ ਨਹੀਂ ਡਿਸਕਾਊਂਟ ਜਾਂਦਾ ਜੇ ਕਿਸੇ ਨੇ ਲੈਣਾ?
चेयर इसकी इतनी हैवी है कि आप नहीं, फोल्ड नहीं होता, फोल्ड वाला अलग है, दूसरा है।
ਤੇ ਇਹ ਇਹ ਫੋਲਡ ਤਾਂ ਨਹੀਂ ਹੁੰਦਾ ਕਿਸੇ ਕੋਲ ਹੋਰ ਇਸ ਅੱਛਾ, ਤੇ ਆਹ ਜਿਵੇਂ ਆ ਵੀ ਚੀਜ਼ ਪੋਟ ਘੈਂਟ ਆ ਨਾ।
ये ये आप आउटडोर इंडोर जैसे चाहो यूज़ कर सकते हो, धूप में, बारिश में, पानी में, कैसे भी यूज़ कर सकते हो।
ਹੂੰ
इसका रेट है पंद्रह हज़ार रुपये, बीस परसेंट डिस्काउंट इस पर भी है, बारह हज़ार रुपये का मिलेगा।
ਓਕੇ, ਹੌਲਾ ਨਾਲੇ ਸਮਾਨ ਯਾਰ। ਤੇ
इसका एक सेम डिज़ाइन ही आएगा, दोनों में फ़र्क है डिज़ाइन में, दोनों में।
ਅੱਛਾ, ਹੂੰ ਨਾਲ ਪ੍ਰਾਈਸ ਦੱਸਦਾ ਤੁਰਿਆ ਜਾਨੀ ਭਰਾ ਨੂੰ।
बारह हज़ार रुपये का
ਹੂੰ ਤੇ ਆ ਵੀ
ये बारह हज़ार का है, बीस परसेंट डिस्काउंट है, साढ़े नौ हज़ार रुपये का पड़ेगा।
ਸਾਢੇ ਨੌ। ਲਓ ਮਿੱਤਰੋ, ਘੈਂਟ ਘੈਂਟ ਚੀਜ਼ਾਂ ਨੇ, ਦਿਨ ਥੋੜੇ ਰਹਿ ਗਏ ਮੇਲੇ ਦੇ ਵਿੱਚ।
रॉकिंग चेयर है, रॉकिंग चेयर मात्र छः हज़ार रुपये की है, इस पर भी बीस परसेंट डिस्काउंट मिलेगा।
ਹੂੰ ਹੂੰ ਤੇ ਆਹ ਝੂਲੇ ਦੀ ਗੱਲ ਕਰ ਲਈਏ, ਇਹ ਹਰੇਕ ਦੀ ਪਸੰਦ ਆ ਗਈ।
झूल झूला सर, मेरा जो झूला है, इस झूले की क्वालिटी खासियत ये है कि इस पे अगर साढ़े तीन सौ के जी तक भी वेट आप रोको तो झूले में कोई डिफेक्ट नहीं आएगा।
ਗੱਲ ਨੇ ਅੱਜ ਨਾ ਮੈਂ ਸੋਚਿਆ ਵੀ ਤੁਹਾਨੂੰ ਮਨੋਰੰਜਨ ਮੇਲਾ ਦਿਖਾਦਾਂ। ਕਾਫੀ ਵੱਡਾ ਮਨੋਰੰਜਨ ਮੇਲਾ ਲੱਗਿਆ ਬੁਢਲਾਡੇ ਸ਼ਹਿਰ ਦੇ ਵਿੱਚ ਬਾਹਰੋਂ ਬਾਹਰ, ਤੇ ਜਿੱਥੇ ਜਿਹੜੀ ਆਪਣੀ ਘਰੇਲੂ ਚੀਜ਼ਾਂ ਹੁੰਦੀਆਂ ਨੇ ਉਹ ਮਤਲਬ ਆਪਾਂ ਬਾਏ ਵੀ ਕਰ ਸਕਦੇ ਹਾਂ, ਖਰੀਦ ਸਕਦੇ ਹਾਂ। ਤੇ ਬਾਕੀ ਆਪਣੇ ਪਰਿਵਾਰ ਨੂੰ ਜਦੋਂ ਤੁਹਾਡੇ ਵੀ ਵਿਹਲਾ ਟਾਈਮ ਹੈਗਾ ਸ਼ਾਮ ਦਾ ਹਨਾ, ਵੀ ਆਪਾਂ ਆਪਣੇ ਪਰਿਵਾਰ ਦੇ ਨਾਲ ਕੁਝ ਟਾਈਮ ਸਪੈਂਡ ਕਰਨ ਵਾਸਤੇ ਇੱਕ ਮੇਲਾ ਲਾਇਆ ਕਾਫੀ ਜ਼ਿਆਦਾ ਸ਼ਹਿਰ ਤੋਂ ਬਾਹਰੇ ਬਾਹਰੇ। ਪਹਿਲਾਂ ਸਟਾਰਟਿੰਗ ਦੇ ਵਿੱਚ ਇਹਨਾਂ ਨੇ ਪਾਰਕਿੰਗ ਦਾ ਕੰਮ ਕੀਤਾ ਹੈ, ਮੇਰੇ ਨਾਲ ਬਾਈ ਨਰੇਸ਼। ਨਰੇਸ਼, ਕੀ ਹਾਲ ਨੇ?
ठीक है जी।
ਵਧੀਆ। ਤੇ ਇੱਕ ਪਾਰਕਿੰਗ ਤੋਂ ਸਟਾਰਟਿੰਗ ਕਰ ਲਈ ਹੈ ਨਾ ਆਪਾਂ?
हाँ जी, हाँ जी।
ਹੂੰ। ਤੇ ਪਾਰਕਿੰਗ ਦਾ ਕੀ ਕੁਛ ਖਰਚਾ, ਕਿਵੇਂ ਗੱਡੀ ਦਾ ਕੀ ਤੇ ਮੋਟਰਸਾਈਕਲ ਦਾ?
पार्किंग में ये थोड़ी सेफ्टी के लिए अपना पार्किंग लगाई हुई है, बीस रुपए में पार्किंग करा देते हैं कि बाइक को।
ਹਾਂ ਉਹ ਓਕੇ ਓਕੇ। ਬਾਈ ਬਾਹਲੀ ਘੈਂਟ ਚੀਜ਼ ਆ ਯਾਰ, ਆਓ ਆਪਾਂ ਅੰਦਰ ਦਿਖਾਉਣਾ ਜੋ ਵੀ ਆਹ ਦਿਖਾ ਦੀਆਂ ਘੈਂਟ ਚੀਜ਼। ਜਦੋਂ ਆਪਾਂ ਐਂਟਰੀ ਕਰਦੇ ਨਾ, ਇੱਕ ਲੰਡਨ ਬ੍ਰਿਜ ਗੇਟ ਕਹਦੇ ਵੀ ਬਹੁਤ ਘੈਂਟ ਆ, ਬਹੁਤ ਘੈਂਟ, ਬਹੁਤ ਘੈਂਟ ਤਰੀਕੇ ਨਾਲ। ਤੇ ਆਹ ਤੁਸੀਂ ਸਾਈਡ ਤੇ ਇੱਕ ਦਿਨ ਦਾ ਵਿਊ ਦੇਖ ਰਹੇ ਹੋ। ਆ ਜਾ ਨਰੇਸ਼, ਆਪਾਂ ਅੰਦਰ ਦਿਖਾ ਦਈਏ ਹਨਾ। ਹੂੰ ਟੀਮ ਦੇ ਕਿੰਨੇ ਮੈਂਬਰ ਹੋ ਟੋਟਲ ਤੁਸੀਂ?
हम्म?
ਕਿੰਨੀ ਟੀਮ ਦੇ ਕਿੰਨੇ ਮੈਂਬਰ ਆ ਇਸ?
टीम के तो चार पांच लोग हैं हम।
ਅੱਛਾ ਅੱਛਾ।
हम्म, पान।
ਤੇ ਆ ਕੀ ਆ ਗਿਆ? ਅੱਛਾ, ਜਿਹੜੇ ਪਾਨ ਖਾਣ ਦੇ ਸ਼ੌਕੀਨ ਨੇ ਮਿੱਤਰੋ, ਘੈਂਟ ਚੀਜ਼ ਆ ਪਾਨ ਵੀ।
हम्म हम्म।
ਤੇ ਇਹ ਵੀ ਤੁਹਾਡੇ ਮਤਲਬ ਟੀਮ ਦੇ ਵਿੱਚ ਹੀ ਆ ਬੰਦਾ ਹੈ।
हाँ जी, हाँ जी, हाँ जी।
ਤੇ ਇੱਕ ਮੈਨੂੰ ਇਹ ਦੱਸ, ਮੰਨ ਕੇ ਚੱਲ ਆਪਾਂ ਅੱਜ ਵੀਡੀਓ ਸ਼ੂਟ ਕਰ ਲਿਆ ਹਨਾ ਸਤੰਬਰ ਦੇ ਵਿੱਚ, ਜੇ ਇਹੀ ਵੀਡੀਓ ਅਗਲਾ ਮਤਲਬ ਦੋ ਮਹੀਨੇ ਚਾਰ ਮਹੀਨੇ ਬਾਅਦ ਚ ਦੇਖਦਾ, ਇਦੋਂ ਅਗਲਾ ਤੁਹਾਡਾ ਪਲਾਨ ਕੀ ਹੈਗਾ ਵੀ ਕਿੱਥੇ ਲਾਉਣਾ, ਕਿ ਕੋਈ ਹਰੇ ਡਿਸੀਜਨ ਨਹੀਂ ਹੈਗਾ?
हम्म हम्म हम्म।
ਹੂੰ ਓਕੇ।
विवेक विहार लगेगा फिर तो।
ਅੱਛਾ, ਵਿਹਾਰ ਚ।
हाँ, विवेक विहार दिल्ली।
ਹਾਂ, ਤੇ ਆਹ ਸੇਲ ਵਾਸਤੇ ਨੇ ਇਹ? ਸੇਲ ਇਹ ਸੇਲ ਵਾਸਤੇ ਨੇ
कुछ नहीं।
ਹੈ ਨਰੇਸ਼?
हाँ जी।
ਆ ਸੇਲ ਵਾਸਤੇ ਨੇ ਇਹ?
हाँ हाँ, सेल वास्ते है ये।
ਲਓ ਵੀ ਮਿੱਤਰੋ, ਘੈਂਟ ਚੀਜ਼ਾਂ ਨੇ ਇਹ ਵੀ ਹੈਂ।
खु- इसकी इसकी एक खास बात है, ये खुर्जा की क्रॉकरी है, ये ऐसे ही लोकल वोकल चीजें नहीं है।
ਅੱਛਾ, ਜਿਹੜੀ ਆਮ ਮੇਲੇ ਤੇ ਹੁੰਦੀ ਉਹ ਚੀਜ਼ ਨਹੀਂ ਹੈਗੀ।
आ, आम मेले से नहीं है ये, स्पेशल खुर्जा की क्रॉकरी है ये।
ਹੂੰ ਹੂੰ ਹੂੰ। ਕੀ ਇਹ- ਇਹਦੇ ਕੀ ਕੀ ਪ੍ਰਾਈਸ ਲੱਗਿਆ ਅਹ ਪ੍ਰਧਾਨ?
ये डेढ़ सौ रुपए के छह, जेड़ा मर्जी कोई भी।
ਡੇਢ ਸੌ ਦੇ
छह, जेड़ा मर्जी कोई भी ले लो, कोई सा भी इसमें से।
ਓਕੇ। ਲਓ ਵੀ ਮਿੱਤਰੋ, ਇਹ ਇੱਕ ਗੱਲ ਆ, ਸਤੰਬਰ ਤੋਂ ਸਟਾਰਟਿੰਗ ਕਦੋਂ ਸੀ ਮੇਲੇ ਦੀ ਇਹ? ਅਹ ਅਠਾਈ ਅਗਸਤ ਦੀ ਸਟਾਰਟਿੰਗ ਦੀ ਮੇਲੇ ਦੀ,
कैसे?
अट्ठाईस अगस्त से
ਅਠਾਈ ਅਗਸਤ ਦੀ ਸਟਾਰਟਿੰਗ ਹੋ ਕੇ ਪੰਦਰਾਂ ਸਤੰਬਰ ਤੱਕ, ਪੰਦਰਾਂ ਸਤੰਬਰ ਨੂੰ ਲਾਸਟ ਆ ਮਿੱਤਰੋ।
पंद्रह सितंबर तक। हाँ जी।
ਜਿਹਦੇ ਲਈ ਟਾਈਮ ਹੈਗਾ ਬੁਢਲਾਡੇ ਮੰਡੀ ਦੇ ਵਿੱਚ, ਅਨਾਜ ਮੰਡੀ ਦੇ ਵਿੱਚ ਇੱਕ ਮਨੋਰੰਜਨ ਮੇਲਾ ਹਨਾ, ਕਾਫੀ ਵੱਡਾ ਯਾਰ। ਜੋ ਵੀ ਇੱਧਰ ਮਾੜੀ ਝਾਕ ਮਰਵਾ ਦੀ ਯਾਰ ਹਨਾ, ਦੇਖ ਕਿੰਨੀ ਘੈਂਟ ਚੀਜ਼ ਆ ਮਿੱਤਰੋ ਹਨਾ। ਬਾਕੀ ਉਧਰ ਉੱਠ ਅੱਠ ਤੇ ਇਧਰ ਚਨੋਲਾਂ, ਬਹੁਤ ਕੁਛ ਆ ਯਾਰ ਦੇਖਣ ਨੂੰ ਹਨਾ। ਤੇ ਆਹ ਤਾਂ ਹੋ ਗਿਆ ਹਨਾ। ਤੇ ਆਹ ਵੀ ਆਪਣੀ ਸਟਾਲ?
हाँ जी, सब कुछ है।
ਹਾਂ, ਲੈ ਵੀ ਮਿੱਤਰਾ, ਇੱਧਰ ਦਿਖਾਈ ਕਰਾਂ। ਲਓ ਵੀ ਮਿੱਤਰੋ, ਆਹ ਵੀ ਚੀਜ਼ਾਂ।
ये चम्मच रखने का स्टैंड है।
ਅੱਛਾ, ਚਮਚਿਆਂ ਵਾਲਾ ਇਹ। ਓਕੇ। ਤੇ ਆਹ ਤਾਂ ਆਪਣੇ ਮਤਲਬ ਗੈਸਟ ਵਾਸਤੇ ਹੈ ਨਾ ਸਾਰੀ ਮਟੀਰੀਅਲ। ਕੀ ਇਹਦੀ ਕੀ ਰੇਂਜ, ਇਹਦੀ ਕੀ ਰੇਂਜ ਰੱਖੀ ਹੋਈ ਆ ਪ੍ਰਧਾਨ?
ये डेढ़ सौ रुपए का, ये सौ रुपए का एक है, डेढ़ सौ के दो है।
ਓਕੇ, ਤੇ ਇੱਧਰ ਆ ਜਾ।
ये इसमें से कोई सा भी ले लो।
ਹੂੰ ਤੇ ਆਹ
सौ रुपए का एक, डेढ़ सौ के दो, कोई सा भी इसमें से।
ਤੇ ਇੱਕ ਗੱਲ ਨੋਟ ਕਰ ਲਓ ਮਿੱਤਰੋ ਵੀ ਸ਼ਾਮ ਦੇ ਛੇ ਵਜੇ ਤੋਂ ਲੈ ਕੇ ਨਾ ਰਾਤ ਦੇ ਦਸ ਵਜੇ ਤੱਕ ਨਰੇਸ਼।
हाँ जी, शाम रात के दस बजे तक।
ਓਕੇ, ਪੂਰਾ ਘੈਂਟ ਮੇਲਾ ਜੱਚਦਾ।
हाँ जी।
ਤੇ ਆਹ ਬਾਈ ਦਾ ਕਰੋਕਰੀ ਦਾ ਸਮਾਨ ਆ ਗਿਆ। ਤੇ ਆਹ ਵੀ ਆਪਣੀ ਆ। ਇੱਧਰ ਆ ਕੇ ਮਾੜਾ ਜਿਹਾ ਹੋਰ ਦੱਸ ਦੇ ਯਾਰ।
ਅੱਛਾ, ਆਹ ਕਾਹਦੇ ਵਾਸਤੇ ਬੰਦਾ ਵਰਤੂਗਾ?
ये पौधे लगाने के लिए।
ਕੀ ਇਹਦੀ ਕੀ ਅਹ, ਰੱਖਿਆ ਰੇਟ ਰੂਟ?
ये गमला ये ढाई सौ रुपये का।
ਅੱਛਾ, ਜੇ ਬੰਦਾ ਜੇ ਕੋਈ ਰੇਟ ਰੂਟ ਘਟਾਵੇ ਉਹਦਾ ਹੱਲ?
पौधे लगाने। हाँ, घटा देते दस बीस रुपये घटा देते हैं कट कर।
ਓਕੇ ਓਕੇ, ਲੈ ਆ ਜਾਓ ਮਿੱਤਰੋ। ਆਇਆ ਪ੍ਰਧਾਨ, ਇੱਧਰ ਆ ਜਾ। ਕੀ ਨਾਮ ਬਾਈ ਤੁਹਾਡਾ?
मेरा नाम दानिश खान है, सहारनपुर से आए हैं हम, यूपी उत्तर प्रदेश।
ਦਨਿਸ਼ ਖਾਨ, ਸਹਾਰਨਪੁਰ ਤੋਂ। ਹਾਂ, ਲਓ ਮਿੱਤਰੋ, ਚੀਜ਼ਾਂ ਦੇਖੋ ਵੀ ਬਹੁਤ ਘੈਂਟ ਘੈਂਟ ਨੇ, ਵੁਡਨ ਦਾ ਕੰਮ ਟੋਟਲੀ ਹੈ ਨਾ।
जी सर, सब हैंड मेड है
ਹੂੰ ਓਕੇ ਓਕੇ ਓਕੇ। ਤੇ ਕੀ ਕੀ ਪ੍ਰਾਈਸ ਰੱਖਿਆ ਬ੍ਰਦਰ ਇਹਦੇ?
सब। मेरे यहाँ पे आपको कोई भी आप आइटम लेने आओगे सब पे बीस परसेंट डिस्काउंट मिलेगा।
ਓਕੇ, ਤੇ ਆਹ ਜਿਵੇਂ ਡਾਈਨਿੰਗ ਸੈੱਟ ਆ ਗਿਆ ਨਾ।
जी सर। ये डाइनिंग सेट है, ये लकड़ से बना हुआ है टोटल।
ਹੂੰ ਇਹ ਅੱਛਾ, ਇਹ ਓਕੇ।
ये पूरी टाली और सागवान का लकड़ इसमें यूज़ हुआ है।
ਹੂੰ
बीस हज़ार रुपये इसका प्राइस है, उस पर बीस परसेंट डिस्काउंट होगा।
ਹੂੰ ਟੋਟਲੀ ਬਣੂ ਕਿੰਨੇ ਦਾ?
ये सोलह हज़ार रुपये का पड़ेगा सर।
ਸੋਲਾਂ ਹਜ਼ਾਰ ਦਾ।
जी सर।
ਹੋਰ ਨਹੀਂ ਡਿਸਕਾਊਂਟ ਜਾਂਦਾ ਜੇ ਕਿਸੇ ਨੇ ਲੈਣਾ?
चेयर इसकी इतनी हैवी है कि आप नहीं, फोल्ड नहीं होता, फोल्ड वाला अलग है, दूसरा है।
ਤੇ ਇਹ ਇਹ ਫੋਲਡ ਤਾਂ ਨਹੀਂ ਹੁੰਦਾ ਕਿਸੇ ਕੋਲ ਹੋਰ ਇਸ ਤੇ? ਅੱਛਾ, ਤੇ ਆਹ ਜਿਵੇਂ ਆ ਵੀ ਚੀਜ਼ ਪੋਟ ਘੈਂਟ ਆ ਨਾ,
ये ये पोर्ट है, ये अलग है। इसके ऊपर एक शीशा आ जाएगा, इसमें बीच में आप डेकोरेट कर सकते हो जैसे क्लड स्टोन वगैरह।
ਇਹ ਅਲੱਗ ਆ। ਓਕੇ, ਤੇ ਉਧਰ ਦੀ ਗੱਲ ਕਰ ਲਈਏ। ਲੈ ਜੋ ਵੀ ਇੱਥੇ ਵੀ ਮਾੜੀ ਦਿਖਾ ਦੀ ਨਾ ਚੱਲ।
एक ये है, इसको आप आउटडोर इंडोर जैसे चाहो यूज़ कर सकते हो, धूप में, बारिश में, पानी में, कैसे भी यूज़ कर सकते हो।
ਹੂੰ
इसका रेट है पंद्रह हज़ार रुपये, बीस परसेंट डिस्काउंट इस पर भी है, बारह हज़ार रुपये का मिलेगा।
ਓਕੇ, ਹੌਲਾ ਨਾਲੇ ਸਮਾਨ ਯਾਰ। ਤੇ
इसका एक सेम डिज़ाइन ही आएगा, दोनों में फ़र्क है डिज़ाइन में, दोनों में।
ਅੱਛਾ, ਹੂੰ ਨਾਲ ਪ੍ਰਾਈਸ ਦੱਸਦਾ ਤੁਰਿਆ ਜਾਨੀ ਭਰਾ ਨੂੰ।
बारह हज़ार रुपये का
ਹੂੰ ਤੇ ਆ ਵੀ
ये बारह हज़ार का है, बीस परसेंट डिस्काउंट है, साढ़े नौ हज़ार रुपये का पड़ेगा।
ਸਾਢੇ ਨੌ। ਲਓ ਮਿੱਤਰੋ, ਘੈਂਟ ਘੈਂਟ ਚੀਜ਼ਾਂ ਨੇ, ਦਿਨ ਥੋੜੇ ਰਹਿ ਗਏ ਮੇਲੇ ਦੇ ਵਿੱਚ।
रॉकिंग चेयर है, रॉकिंग चेयर मात्र छः हज़ार रुपये की है, इस पर भी बीस परसेंट डिस्काउंट मिलेगा।
ਹੂੰ ਹੂੰ ਤੇ ਆਹ ਝੂਲੇ ਦੀ ਗੱਲ ਕਰ ਲਈਏ, ਇਹ ਹਰੇਕ ਦੀ ਪਸੰਦ ਆ ਗਈ,
झूल झूला सर, मेरा जो झूला है, इस झूले की क्वालिटी खासियत ये है कि इस पे अगर साढ़े तीन सौ के जी तक भी वेट आप रोको तो झूले में कोई डिफेक्ट नहीं आएगा।
ਕੋਈ ਚੱਕਰ ਨਹੀਂ।
जी सर, सौ सौ के जी के तीन बंदे भी अगर इस पे बैठे कोई प्रॉब्लम नहीं है, सवा के जी।
ਸਖਤ ਵਧੀਆ ਵਧੀਆ ਸਖਤ ਲੋਹੇ ਦਾ ਬਣਿਆ।
जी सर।
ਓਕੇ,
इसका रेट बीस हज़ार रुपये है, बीस परसेंट डिस्काउंट दूंगा, ये भी सोलह हज़ार रुपये में आपको मिलेगा।
ਸੋਲਾਂ ਹਜ਼ਾਰ ਦਾ ਬਣੂਗਾ।
जी सर।
ਆਹ ਵੀ ਚੀਜ਼ ਘੈਂਟ ਪਈ ਆ ਭਰਾਵਾ ਤੇਰੇ ਲਵੇ।
एक ही आएगा सेट, पूरा फोल्डेबल सेट आएगा सर।
ਇਹ ਇਹ ਫੋਲਡ ਵਾਲੀ ਆ ਨਾ। ਹੂੰ
इसकी चेयर भी फोल्ड हो जाती है और इसकी टेबल भी फोल्ड हो जाती है पूरी।
ਹੂੰ
सर सेट का प्राइस रखा है मैंने यहाँ पे मात्र दस हज़ार रुपये और बीस परसेंट डिस्काउंट देने के बाद आठ हज़ार रुपये का सेट दे दूँगा।
ਅੱਛਾ, ਲਓ ਵੀ ਮਿੱਤਰੋ, ਘੈਂਟ ਘੈਂਟ ਚੀਜ਼ਾਂ ਨੇ ਹਨਾ।
और आगे मेरे पास में देखिए सर, स्टूल्स आ जाते हैं, मुड्डे जिन्हें बोलते हैं,
ਇਹ ਕਿਹੜੇ ਕੰਮ ਵਾਸਤੇ?
ये मुड्डे हैं सर बैठने के लिए।
ਹੂੰ
ये छः सौ रुपये का दे रहा हूँ, ये बड़ा वाला एक हज़ार रुपये का दे रहा हूँ सिर्फ।
ਹੂੰ ਓਕੇ, ਬੈਠਣ ਵਾਸਤੇ ਆਹ ਚੀਜ਼।
एक ये फ्लावर फ्लावर है सर, ये हंस जो होते हैं ना, हंस का जोड़ा आता है, ये वो हंस का जोड़ा है कि एक भी झट जाए तो दूसरा खुद मर जाता है।
ਇਹ ਪੋਟ ਆ? ਹਾਂਜੀ ਹਾਂਜੀ ਹਾਂਜੀ। ਓਕੇ। ਹੂੰ ਹੂੰ ਹੂੰ।
ये वो हंस का जोड़ा है। ऊपर इसमें नहीं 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 सर, नहीं, कोई टूटन का डर नहीं है।
ਇਹ ਟੁੱਟਣ ਦਾ ਡਰ ਨਹੀਂ ਹੈਗਾ ਯਾਰ ਕੁਝ ਲੁੱਟ ਮਤਲਬ ਡਿੱਗ ਜੇ ਜੇ ਕਈ ਵਾਰ?
हमारे पास में कई दफ़े गिर जाता है, कोई दिक्कत नहीं, कोई प्रॉब्लम नहीं होती।
ਹੂੰ। ਅੱਛਾ, ਪੀਸ ਜੇ ਕਈ ਵਾਰ ਅਗਲਾ ਕਹਿੰਦਾ ਯਾਰ ਵੀਡੀਓ 'ਚ ਦਿਖਾਏ ਸੀ, ਉਹ ਹੈਗੇ ਪੀਸ ਕਾਫੀ ਜ਼ਿਆਦਾ?
जी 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 सर, जितने पीस की डिमांड होगी उतने पीस मिल जाएंगे, वो कोई प्रॉब्लम नहीं।
ਓਕੇ। ਲੈ ਵੀ ਆਹ ਚੀਜ਼ ਦਾ ਮਿੱਤਰੋ, ਇੱਕ ਇੱਕ ਗੱਲ ਹੋਰ ਨੋਟ ਕਰ ਲਿਓ, ਜਿਹੜਾ ਕੋਈ ਭਰਾ ਲੈ ਕੇ ਜਾਊ ਨਾ, ਨੰਬਰ ਇਹਦਾ ਬਾਈ ਦਾ ਜ਼ਰੂਰ ਲੈ ਕੇ ਜਾਇਓ ਯਾਰ, ਕਿਉਂਕਿ ਮੈਂ ਆਹ ਚੀਜ਼ ਲੈ ਕੇ ਗਿਆ ਪਹਿਲਾਂ, ਮੈਂ ਜੇ ਨੰਬਰ ਲੈ ਕੇ ਗਿਆ ਤਾਂ ਹੀ ਮੈਨੂੰ ਮੈਂ ਕੱਸ ਲਿਆ ਘਰੇ ਜਾ ਕੇ, ਨਹੀਂ ਪਤਾ ਨਹੀਂ ਲੱਗਦਾ ਹਨਾ ਵੀ ਕਿਵੇਂ ਕੱਸਣਾ।
ये कॉर्नर आ जाता है सर। जी सर जी। इसकी खासियत यह है सर, ये फोल्डेबल है पूरा,
ਇੱਧਰ ਆ ਜੀ ਮਿੱਤਰਾ ਮਾੜਾ ਜਿਹਾ। ਅੱਛਾ, ਹਾਂ।
ये पूरा फोल्डेबल आएगा। इसे आपको अगर स्टेप इसका आपको हाफ करना है तो हाफ हो जाएगा, पूरा लूज हो जाता है, ये पूरा खुल जाता है, फोल्डेबल में आएगा ये।
ਹੂੰ। ਆਹ ਕਸਣ ਚ ਬਾਈ ਬਹੁਤ ਦਿੱਕਤ ਆਈ, ਅਸੀਂ ਲੈ ਤਾਂ ਗਏ, ਸਾਨੂੰ ਪਤਾ ਨਾ ਲੱਗਿਆ। ਕੁਦਰਤੀ ਬਾਈ ਦਾ ਨੰਬਰ ਹੈਗਾ ਸੀ ਤਾਂ ਅਸੀਂ ਮਤਲਬ ਬਾਈ ਨਾਲ ਕਨੈਕਟ ਕਰਕੇ ਅਸੀਂ ਕੱਸ ਲਿਆ, ਨਹੀਂ ਸਮਝੋ ਬਾਰੇ ਹੁੰਦੀ ਹੈ ਗੱਲ ਇਹ। ਇਹ ਤਾਂ ਮਤਲਬ ਅੱਛਾ।
ये गरुड़ आ गया सर, गरुड़ हमेशा सांप का दुश्मन होता है, तो इसको देके बड़ी मेहनत से बनाया जाता है, बहुत टाइम लगता है इसमें।
ਹੂੰ। ਹਾਂ ਹਾਂ ਹਾਂ। ਸਾਰਾ ਹੈਂਡਮੇਡ ਹੈ ਸਾਰਾ ਸਮਾਨ?
सारा हैंडमेड है सर और सारा लक्कड़ का है।
ਓਕੇ।
इसका प्राइस हमने तीन हज़ार रुपये रखा है, इस पर भी बीस परसेंट डिस्काउंट दूंगा।
ਹੂੰ ਹੂੰ।
फिर नीचे ये अलमारी आ जाती है, जैसे सर महाराजाओं के टाइम पे चलता था ना नक्काशी वाला सामान, ये सब उसमें है, उस तरीके से हमने बनाया हुआ है इसको।
ਹਾਂਜੀ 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 ਹਾਂਜੀ। ਹੂੰ।
इसका रेट सर चार हज़ार रुपये रखा है हमने, बीस परसेंट डिस्काउंट इस पर भी मिलेगा, बत्तीस सौ रुपये की पड़ जाएगी।
ਓਕੇ ਬਈ।
फिर ये साइड टेबल्स में स्टूल्स आ जाते हैं, टेबल्स, इसका रेट रखा हुआ है पच्चीस सौ रुपये, इस पर भी बीस परसेंट डिस्काउंट मिलेगा।
ਹਾਂਜੀ। ਹੂੰ।
फिर सर सिंगल आ जाएगा स्टूल, इस पे सर ड्रॉर्स भी आ जाएंगी, सिंगल ड्रॉर आ जाएगी, नीचे एक आ जाएगा सामान।
ਓਕੇ ਵੀਰੇ। ਹੂੰ। ਲਓ ਵੀ ਅਗਲਾ ਅਗਲਾ ਮੇਲਾ ਤਾਂ ਤੁਸੀਂ ਮਤਲਬ ਡਿਸੀਜਨ ਕੀਤਾ ਵੀ ਕਿੱਥੇ ਲਾਉਣਾ?
जी जी सर, दिल्ली का है, दिल्ली।
ਦਿੱਲੀ। ਲਓ ਵੀ ਦਿੱਲੀ ਵਾਲੇ ਤਿਆਰ ਹੋ ਜਾਓ, ਬਾਈ ਤੁਹਾਡੇ ਲਈ ਮੇਲਾ ਲਾਉਣ ਆ ਰਿਹਾ ਤੇ ਬਹੁਤ ਘੈਂਟ ਘੈਂਟ ਵੁਡਨ ਦਾ ਕੰਮ ਬਹੁਤ ਘੈਂਟ ਘੈਂਟ ਕੀਤਾ, ਬਹੁਤ ਘੈਂਟ ਸਮਾਨ ਆ। ਆਜੋ ਆਪਾਂ ਅੱਗੇ ਹੋਰ ਮੇਲਾ ਦੇਖਦੇ ਹਾਂ। ਤੇ ਐ ਕਰ ਤੇ ਵੈਸੇ ਬਾਈ ਬਿਜੀ ਆ ਉਧਰ ਹਨਾ, ਵੀ ਆਪਾਂ ਕਾਹਨੂੰ ਡਿਸਟਰਬ ਕਰਨਾ। ਜਿਵੇਂ ਹੁਣ ਗੈਸਟ ਵਾਸਤੇ ਆਹ ਚੀਜ਼ਾਂ ਹਨਾ, ਆਹ ਇਹਦਾ ਅਕਸਰ ਆਪਾਂ ਮੇਲਿਆਂ ਤੇ ਦੇਖ ਲੈਂਦੇ ਹਾਂ। ਹਾਂ, ਆ ਜਾ ਦੇਖੋ ਝੂਲੇ ਕਿੰਨੇ ਘੈਂਟ ਘੈਂਟ ਝੂਲੇ ਆ। ਤੇ ਅੱਛਾ ਗਰੀਲਾ, ਇਹਦੀ ਬਾਈ ਟਿਕਟ ਦੱਸ ਦੇ ਪਹਿਲਾਂ ਤਾਂ ਆਪਾਂ ਨੂੰ।
ਇਹਦੀ ਪੰਜਾਹ ਰੁਪਏ ਪਰ ਬੱਚੇ ਦਾ ਟਿਕਟ ਹੈ ਵੀਰੇ, ਵਧੀਆ ਮਨੋਰੰਜਨ ਹੈ, ਬੱਚੇ ਵਧੀਆ ਇੰਜੋਏ ਕਰਦੇ ਨੇ।
ਟਾਈਮ ਦੀ ਕੋਈ ਟਾਈਮ ਦੀ ਲਿਮਟ?
ਇਹਦੀ ਪੰਜ ਮਿੰਟ ਦੀ ਲਿਮਟ ਹੈ।
ਅੱਛਾ, ਆ ਜਾ ਅੱਗੇ ਆ ਜਾ। ਤੇ ਆਹ ਚੰਡੋਲ, ਇਹ ਚੰਡੋਲ ਦਾ ਕੀ ਹਿਸਾਬ ਕਿਤਾਬ ਆ?
ਹਾਂਜੀ ਹਾਂ। ਇਹਦਾ ਭਾਜੀ ਸੱਠ ਰੁਪਏ ਪਰ ਬੱਚਾ ਪ੍ਰਾਈਜ਼ ਹੈ ਜੀ, ਤੇ ਛੇ ਰਾਉਂਡ ਇਹਦੇ।
ਹੂੰ। ਅੱਛਾ, ਤੁਰਿਆ ਚੱਲ ਬਸ ਮੈਂ ਨਾਲ।
ਠੀਕ ਹੈ।
ਤੇ ਇੱਕ ਆ ਉੱਠ ਲਈ ਖੜਾ ਨੂੰ ਹੈ
ਹਾਂਜੀ ਹਾਂ। ਇਹ ਪੰਜਾਹ ਰੁਪਏ ਪਰ ਬੰਦਾ ਹੀ ਇਹਦਾ ਜੀ, ਉੱਠਦਾ ਜੀ।
ਪਰ ਪਰ ਬੱਚਾ।
ਹਾਂਜੀ, ਪਰ ਬੱਚਾ ਜੀ।
ਹੂੰ। ਆ ਜਾ ਮੁੰਡਾ।
ਹੋਰ ਮੇਲਾ ਬਹੁਤ ਵਧੀਆ ਭਾਜੀ।
ਤੇ ਜੇ ਅੱਛਾ, ਮੇਲਾ ਮਤਲਬ ਜਿੱਥੇ ਤੁਸੀਂ ਲਾਉਣ ਲੱਗੇ ਹੋ, ਕੋਈ ਦਿੱ- ਦਿੱਕਤ ਦੁੱਕਤ ਕਿਵੇਂ ਮੰਨ ਕੇ ਚੱਲੋ ਹਨਾ, ਜਮਨ ਯਾਰ
ਹਾਂਜੀ, ਉਹ ਤਾਂ ਨਹੀਂ, ਦਿੱਕਤ ਤਾਂ ਕੋਈ ਨਹੀਂ ਭਾਜੀ, ਮਨੋਰੰਜਨ ਪਬਲਿਕ ਦਾ ਬਹੁਤ ਸਾਨੂੰ ਵਧੀਆ ਸਹਿਯੋਗ ਮਿਲ ਰਿਹਾ ਜੀ।
ਫੁੱਲ। ਅੱਛਾ,
ਇਹਦਾ ਪੰਜਾਹ ਰੁਪਏ ਟਿਕਟ ਹੈ ਇੱਕ ਬੱਚੇ ਦਾ ਜੀ।
ਓਕੇ। ਇਹ ਤਾਂ ਮਤਲਬ ਦੇਖੋ ਮਿੱਤਰੋ, ਘੈਂਟ ਆ ਇਹ ਵੀ ਚੀਜ਼ ਹਨਾ।
ਹਾਂਜੀ ਹਾਂਜੀ ਹਾਂਜੀ, ਬਹੁਤ ਆ ਦੇਖੋ।
ਇਹਦੀ ਪੰਜਾਹ ਰੁਪਏ ਟਿਕਟ ਆ, ਟਾਈਮ ਲਿਮਟ ਟਾਈਮ ਲਿਮਟ ਇਹਦੀ ਵੀ ਕੋਈ ਨਹੀਂ ਹੈਗੀ।
ਪੰਜ ਮਿੰਟ ਹੈ ਵੀਰੇ, ਲਿਮਟ ਤਾਂ ਸਾਰਿਆਂ ਦੀ ਹੈ, ਜੇ ਲਿਮਟ ਨਹੀਂ ਰੱਖਾਂਗੇ ਫਿਰ ਇੱਕ ਬੱਚਾ ਸਮਝ ਲਓ ਚੜ ਗਿਆ ਤਾਂ ਦੋ ਘੰਟੇ ਵੀ ਨਾ ਉਤਰੇ, ਫਿਰ ਉਹਦਾ ਇਹ ਲਾ ਲਓ।
ਪੰਜ ਮਿੰਟ। ਅੱਛਾ, ਟਾਈਮ ਜਦੋਂ ਤੁਹਾਡਾ ਦਸ ਵਜੇ ਜਾਂਦੇ ਨੇ ਵੀ ਸਾਰਿਆਂ ਨੂੰ ਤੇ ਕੋਈ ਟਾਈਮ ਨਹੀਂ ਉਹਦਾ ਵੀ ਜਿੰਨੇ ਮਰਜ਼ੀ?
ਨਹੀਂ ਭਾਜੀ, ਸਾਢੇ ਦਸ ਲਾਸਟ ਹੈ ਵੀਰੇ,
ਅੱਛਾ, ਸਾਢੇ ਦਸ ਤੁਸੀਂ ਲਾਸਟ।
ਸਾਢੇ ਦਸ ਲਾਸਟ ਹੈ ਵੀਰੇ, ਐਂਟਰੀ ਬੰਦ ਹੈ ਸਾਢੇ ਦਸ ਵਜੇ।
ਹਾਂ,
ਹਾਂਜੀ, ਵਧੀਆ ਇੰਜੋਏ ਹੈ ਜੀ, ਇਹਦੇ ਛੇ ਰਾਉਂਡ ਹੈ ਜੀ।
ਅੱਛਾ, ਛੇ ਰਾਉਂਡ ਹੀ ਦੇਣੇ ਇਹਦੇ।
ਹਾਂਜੀ ਹਾਂ,
ਇਹਦੀ ਪੰਜਾਹ ਰੁਪਏ ਟਿਕਟ,
ਇਹਦੀ ਸੱਠ ਰੁਪਏ ਟਿਕਟ ਹੈ ਭਾਜੀ।
ਇਹਦੀ ਸੱਠ ਰੁਪਏ।
ਹਾਂਜੀ,
ਓਕੇ। ਮਿੱਤਰੋ, ਤੁਹਾਨੂੰ ਕਿਵੇਂ ਲੱਗਦਾ ਮੇਲਾ ਤੇ ਦੱਸੀ ਚੱਲਿਓ।
ਇਹ
ਤੁਸੀਂ ਵੀਡੀਓ ਕਿੱਥੇ ਦੇਖ ਰਹੇ ਹੋ ਇਹ ਵੀ ਦੱਸ ਦਿਓ ਸਾਨੂੰ ਹਨਾ।
ਇਹ ਤਾਂ ਭਾਜੀ ਅਸੀਂ ਮੇਲੇ 'ਚ ਫਿਰਦੇ ਆਂ ਬੁਢਲਾਡੇ ਸਬਜ਼ੀ ਮੰਡੀ 'ਚ ਜੀ, ਬਹੁਤ ਵਧੀਆ ਦੇਖੋ।
ਅੱਛਾ, ਇਸ ਤੋਂ ਪਹਿਲਾਂ ਕਿੰਨੇ ਕੁ ਮੇਲੇ ਲਾਏ ਤੁਸੀਂ Punjab ਦੇ ਵਿੱਚ? ਕਿੰਨਾ ਮੇਲਾ ਸੀ ਤੁਹਾਡਾ?
Punjab 'ਚ ਅਸੀਂ ਭਾਜੀ ਘੁੰਮਦੇ ਰਹਿੰਦੇ ਹਾਂ, ਗੁੜਗਾਵਾਂ ਸਾਈਡ, ਨੋਇਡਾ ਸਾਈਡ, ਚੰਡੀਗੜ੍ਹ, ਦਿੱਲੀ, ਲੁਧਿਆਣੇ, ਜਲੰਧਰ, ਅੰਮ੍ਰਿਤਸਰ, ਸਾਰੇ ਪਾਸੇ ਅਸੀਂ ਘੁੰਮਦੇ ਰਹਿੰਦੇ ਹਾਂ ਭਾਜੀ।
ਹਾਂ ਹਾਂ ਹੂੰ।
ਉਰੇ ਸਾਨੂੰ ਬਹੁਤ ਵਧੀਆ ਸੰਯੋਗ ਮਿਲਿਆ ਜੀ।
ਇੱਕ ਨਾ ਵੀਡੀਓ ਦੇ ਨਾਲ ਬਣੇ ਰਹੋ। ਭੂਤ ਬੰਗਲਾ ਨਾ, ਉਹ ਇੱਕ ਇੰਟਰਸਟਡ ਚੀਜ਼ ਆ।
ਹਾਂਜੀ, ਉਹ ਤੀ ਭਾਜੀ, ਉਹ ਤੀ ਉੱਧਰ।
ਹਾਂ, ਉਹ ਚ ਆਪਾਂ ਚੱਲਦੇ ਹਾਂ ਹਨਾ। ਵੈਸੇ ਰਾਤ ਨੂੰ ਟਾਈਮ ਸਪੈਂਡ ਕਰਨ ਦਾ ਇੱਕ ਬਹੁਤ ਵਧੀਆ ਮੌਕਾ ਹਨਾ।
ਹਾਂਜੀ ਹਾਂ, ਇੰਜੋਏ ਹੋ ਜਾਂਦਾ ਜੀ, ਗਰਮੀ ਦਾ ਟਾਈਮ ਹੈ ਜੀ, ਬੱਚੇ ਘੁੰਮ ਜਾਂਦੇ ਆ ਭਾਜੀ।
ਹਾਂ, ਤੇ ਆਹ ਕੀ ਸਿਸਟਮ ਹੈ ਇਧਰ?
ਇਹ ਭਾਜੀ ਬਿਸਕੁਟ ਆ ਪੰਜਾਹ ਰੁਪਏ ਦਾ ਜੀ।
ਇਹ ਕੀ ਚੱਕਰ ਆ ਪੰਜਾਹ ਵਾਲਾ ਕੀ ਹੈ?
ਛੇ ਬਿਸਕੁਟ ਨੇ ਭਾਜੀ, ਜਿਵੇਂ ਧੂੰਆਂ ਕੱਢਦੇ ਆ ਆਪਾਂ, ਉਹ ਧੂਏ ਵਾਲਾ ਸਿਸਟਮ ਹੈ ਜੀ।
ਹਾਂ,
ਇੱਕ ਬਿਸਕੁਟ ਖਵਾ ਕੇ ਦਿਖਾਓ ਇਨਕੋ ਧੂਏ ਵਾਲਾ।
ਜੋ ਵੀ ਆਹ ਬਿਸਕੁਟ ਦੇਖੀ ਮਾੜਾ ਜਿਹਾ।
ਹਾਂ, ਸੈਂਪਲ ਦਿਖਾ।
ਸ਼ਹਿਰ ਦਾ ਕੀ ਹੈ ਚ ਇਧਰ ਨੂੰ ਮਾੜਾ ਜਿਹਾ।
ਗੈਸ ਹੁੰਦੀ ਹੈ, ਵੀਡੀਓ ਬਣਵਾ ਲਓ ਨਾ, ਪਤਾ ਲੱਗ ਜੂਗਾ ਵੀ।
ਇਹਦਾ ਸਾਈਡ ਇਫੈਕਟ ਤਾਂ ਨਹੀਂ ਕੋਈ ਹੈ? ਇਹ ਮੈਂ ਤੜਕੇ ਨੂੰ ਭੱਜਿਆ ਫਿਰਾਂ।
ਮੂੰਹ ਖੋਲੋ ਭਾਜੀ, ਬੰਦ ਨਾ ਕਰੋ, ਮੂੰਹ ਖੋਲੋ, ਆ ਕਰ ਲਓ, ਮੂੰਹ ਖੋਲੋ, ਬੰਦ ਨਾ ਕਰੋ। ਹਾਂ ਹਾਂ,
ਘੈਂਟ ਘੈਂਟ
ਠੀਕ ਹੈ ਭਾਜੀ।
ਭਈਆ ਮਿੱਟਾ ਬਈ ਮਿੱਟਾ
ਤੇ ਬੱਚਿਆਂ ਦਾ ਜੀ
ਆ ਮੂੰਹ ਠੰਡਾ ਠੰਡਾ ਕਰਤਾ। ਆ ਮਿਊਜ਼ਿਕ ਬੰਦ ਕਰਾ ਦੇ।
ਇਹ ਨਹੀਂ ਬੰਦ ਹੁੰਦਾ ਭਾਜੀ ਮਿਊਜ਼ਿਕ।
ਅੱਛਾ, ਓਕੇ।
ਹਾਂਜੀ, ਇਹਦੇ ਕਰਕੇ ਹੀ ਪਤਾ ਲੱਗਦਾ ਨਾ ਭੂਤ ਬੰਗਲਾ ਜੀ, ਜੇ ਆਪਾਂ ਮਿਊਜ਼ਿਕ ਬੰਦ ਕਰ ਦਾਂਗੇ।
ਆ ਜਾਓ ਮਿੱਤਰੋ, ਭੂਤ ਬੰਗਲਾ ਦਿਖਾਉਣਾ ਸਾਨੂੰ।
ਆ ਦੇ
ਲਓ ਵੀ, ਨਹੀਂ ਚਲੋ ਨਜ਼ਾਰੇ ਮਿੱਤਰੋ ਮੇਲੇ ਦੇ।
ਚੱਲੀ ਜਾਂਦਾ। ਓਏ ਦੇਖੋ, ਹਾਂ, ਇਹ ਆ ਮਿੱਤਰੋ ਭੂਤ ਬੰਗਲਾ, ਹਨੇਰਾ ਪੂਰਾ, ਦੇਖੀ ਚੱਲਿਓ।
नहीं।
ਮੈਨੂੰ ਐ ਲੱਗਦਾ ਆ ਦੇਖੀ ਆ ਟੰਗਿਆ ਹੋਇਆ, ਡਰ ਲੱਗਦਾ ਫੁੱਲ। ਕਿਉਂ ਲੈ ਆ ਦੇਖੋ, ਆ ਚੀਜ਼ਾਂ ਟੰਗੀਆਂ ਹੋਈਆਂ ਨੇ।
तो ठीक है, उधर ही खड़ जाता हूँ गेट पे।
ਹੂੰ ਆਇਓ, ਤੁਰਿਆ ਉਤਰਿਓ, ਆਜੋ ਆਜੋ ਆਜੋ। ਹਨੇਰਾ ਗੱਲ ਕਰ, ਕੁਛ ਨਹੀਂ ਪਤਾ ਲੱਗ ਰਿਹਾ ਭਰਾਵੋ, ਪੂਰਾ ਡਰਾਵਨਾ ਮੰਨ ਕੇ ਚਲੋ ਸੀਨ ਆ। ਦਿਖਾਈ ਇਸ ਤਰ੍ਹਾਂ ਦਾ। ਇਹ ਇਹ ਚ ਨਾ ਮਤਲਬ ਬੰਦੇ ਦੇ ਆ ਭੂਤ ਜਿਹੇ ਵਾਲੇ ਕੱਪੜੇ ਪਾਏ ਹੁੰਦੇ ਨੇ ਬਾਈ।
ਆਇਆ ਬਾਈ ਆਇਆ।
ਹੈਲੋ, ਹੈ ਨਹੀਂ ਉਰੇ ਬਾ ਵੀਡੀਓ ਬਣਦੀ ਦੇਖ ਕੇ ਨਾ ਪਰੇ ਹੋ ਕੇ ਕੇ। ਉਹ ਦੇਖੋ, ਉਹ ਦੇਖੋ, ਇਸ ਤਰ੍ਹਾਂ ਐ ਸੀਨ ਸੀਨ ਘੈਂਟ ਹੈ ਨਾ। ਹੈਲੋ, ਭੂਤਾਂ ਨਾਲ ਭੂਤਾਂ ਨਾਲ ਸਿੱਧੀਆਂ ਗੱਲਾਂ ਹੁੰਦੀਆਂ ਨੇ ਆਪਣੀਆਂ ਮਿੱਤਰੋ। ਐ ਇਹ ਆ ਭੂਤ ਬੰਗਲਾ। ਇਹ ਕੋਈ ਜਾਵਾਂ।
मैं तो क्यों बहुत है जो करा दे फिर। रुक जाए एक मिनट।
ਅੱਛਾ, ਭੂਤ ਬੰਗਲਾ ਵਾਲਾ ਕਿਵੇਂ ਲੱਗਿਆ ਮਿੱਤਰੋ, ਇਹ ਵੀ ਦੱਸ ਦਿਓ।
ਭਾਜੀ ਲਾਸਟ ਪੰਦਰਾਂ ਤਰੀਕ ਆਈ, ਸੰਡੇ ਲਾਸਟ ਆਈ, ਉਸ ਤੋਂ ਬਾਅਦ ਫਿਰ ਇਹ ਮੇਲਾ ਬੰਦ ਹੋ ਜਾਣਾ ਜੀ।
ਅੱਛਾ, ਐ ਜੀ ਕੀ ਟਿਕਟ ਆ ਬਾਈ?
ਇਹਦੀ ਭਾਜੀ ਅੱਸੀ ਰੁਪਏ ਟਿਕਟ ਆਈ।
ਤੇ ਟਾਈਮ ਬੰਦ
ਇਹਦੇ ਛੇ ਰਾਉਂਡ ਨੇ ਜੀ।
ਇਹਦੇ ਛੇ ਕਿਹਨਾਂ ਦਾ ਬਾਈ ਐ ਦਿਲ ਕੰਬ ਜਾਂਦਾ ਉਹ
ਆਏ ਤਾਂ ਭਾਜੀ ਅੱਖਾਂ ਖੜਾ ਦਿੰਦਾ ਇੱਕ ਵਾਰ ਤਾਂ ਜੀ। ਆਹ ਦੇਖੋ, ਤੁਸੀਂ ਦੇਖਣ ਵਾਲੇ ਨੂੰ ਐ ਲੱਗਦਾ ਜਿਹੜਾ ਬੈਠੂ ਉਹਦੇ ਨਾਲ ਕੀ ਬਣੂ।
ਲੈ ਮਿੱਤਰੋ, ਘੈਂਟ ਆ ਨਾ ਵੀ ਚੀਜ਼ ਯਾਰ।
ਆਏ ਸਭ ਤੋਂ ਘੈਂਟ ਹੈ ਵੀਰੇ ਮੇਲੇ 'ਚ।
ਬਾਕੀ ਮੇਲਾ ਭਰਾਵਾ ਤੁਹਾਡਾ ਘੈਂਟ ਆ ਯਾਰ।
ਹਾਂਜੀ, ਅਸੀਂ ਦਿੱਲੀ ਜਾਵਾਂਗੇ ਜੀ ਹੁਣ ਵਿਵੇਕ ਵਿਹਾਰ 'ਚ ਭਾਜੀ।
ਤੇ ਅਗਲਾ ਮੇਲਾ ਹੁਣ ਕਿੱਥੇ ਲਾ ਰਹੇ ਹੋ ਤੁਸੀਂ? ਵੇਖ ਵੇਖ ਲੈ ਵੀ ਦਿੱਲੀ ਵਾਲਿਓ, ਪਹਿਲਾਂ ਵੀ ਆਪਾਂ ਕਹਿ ਕੇ ਹਟਿਆ, ਰੈਡੀ ਰਹੋ ਤੁਸੀਂ।
ਹਾਂਜੀ ਹਾਂ।
ਤੇ ਮੇਲਾ ਉਦੋਂ ਇਸ ਤਰ੍ਹਾਂ ਦਾ ਸਾਡੇ ਬੁਢਲਾਡੇ ਦਾ ਲੱਗ ਹਟਿਆ, ਤਕਰੀਬਨ ਥੋੜੇ ਦਿਨ ਹੀ ਲੱਗੂ ਹੁਣ।
ਅੱਛਾ ਜੀ, ਹਾਂ।
ਤੇ ਤੁਸੀਂ ਹੁਣ ਹੋ ਜੋ ਤਿਆਰ। ਤੇ ਸਟਾਲਾਂ ਸਟੂਲਾਂ ਮਿੱਤਰੋ ਫੁੱਲ ਨੇ ਮੇਲੇ ਦੇ ਵਿੱਚ ਆ।
ਹਾਂਜੀ
ਤੇ ਦੇਖੋ ਇੱਧਰ ਦਿਖਾਓ ਬਈ, ਉਹ ਚੰਡੋਲ ਵੀ ਨਜ਼ਾਰੇ ਲੈ ਸਕਦੇ ਹੋ ਫੁੱਲ ਮੇਲੇ ਦੇ।
ਹਾਂਜੀ ਹਾਂ, ਚੰਡੋਲ ਵੀ ਨੰਬਰ ਵਨ ਹੈ, ਕਿਸ਼ਤੀ ਹੈ ਭਾਜੀ, ਉਹ ਵੀ ਬਹੁਤ ਵੱਡੀ ਹੈ ਜੀ, ਬੱਚਿਆਂ ਦਾ ਵਧੀਆ ਮਨੋਰੰਜਨ ਹੁੰਦਾ ਜੀ ਕਿਸ਼ਤੀ 'ਚ। ਆਹ ਜੀਪਾਂ ਦੇਖ ਲਓ ਛੋਟੇ ਬੱਚਿਆਂ ਵਾਸਤੇ।
ਅੱਛਾ, ਮੰਨ ਕੇ ਚੱਲੀ ਵੀ ਜਿਹੜੀ ਸਟਾਰਟਿੰਗ ਦੀ ਐਂਟਰੀ ਆ, ਇੱਕ ਤਾਂ ਅਗਲੇ ਨੂੰ ਲੈਣੀ ਪਊ ਬਾਈ ਟਿਕਟ ਤੇਰੀ, ਰੱਬ ਭਲਾ ਕਰੇ ਆਪਣਾ।
ਹਾਂਜੀ, ਵੀਹ ਰੁਪਏ ਉਹ ਤਾਂ ਐਂਟਰੀ ਹੈਗੀ ਹੈਗੀ ਹੈ ਭਾਜੀ, ਉਹ ਤਾਂ ਲੱਗਣੀ ਲੱਗਣੀ।
ਉਹ ਅੱਛਾ, ਵੀਹ ਰੁਪਏ ਐਂਟਰੀ ਆ ਜਦੋਂ ਆਪਾਂ ਐਂਟਰ ਹੁੰਦੇ ਆ।
ਹਾਂਜੀ ਹਾਂ, ਜਦੋਂ ਅੰਦਰ ਆਵਾਂਗੇ ਜੀ, ਉਸ ਤੋਂ ਬਾਅਦ ਅਗਲੇ ਦੀ ਇੱਛਾ ਭਾਜੀ, ਝੂਲਾ ਝੂਲੇ ਨਾ ਝੂਲੇ ਜੀ, ਉਹਦੀ ਮਰਜ਼ੀ।
ਹੂੰ। ਤੇ ਜਿਹੜੀਆਂ ਆਹ ਸਟਾਲਾਂ ਨੇ
ਹਾਂਜੀ, ਇਹ ਅਲੱਗ-ਅਲੱਗ ਸਟਾਲਾਂ ਨੇ, ਇਹ ਗੇਮਾਂ ਨੇ ਭਾਜੀ, ਇਹ ਰੈਂਟ ਤੇ ਨੇ ਸਾਰੀਆਂ।
ਇਹਨਾਂ ਦਾ? ਅੱਛਾ, ਇਹਦਾ ਅਲੱਗ-ਅਲੱਗ ਆ।
ਹਾਂਜੀ ਹਾਂਜੀ,
ਓਕੇ।
ਇਹ ਸਾਰੋਂ ਬਾਹਰੋਂ ਨੇ ਸਟਾਲਾਂ, ਕੋਈ ਲੋਕਲ ਨਹੀਂ ਹੈਗੀ ਉਰੇ ਆਪਣੇ ਬੁਢਲਾਡੇ ਦੀ।
ਲੈ ਮਿੱਤਰੋ, ਆਹ ਵੀ ਚੀਜ਼ਾਂ ਘੈਂਟ ਨੇ ਘਰੇ ਰੱਖਣ ਵਾਲੀਆਂ ਹਨ, ਘਰੇ ਵਰਤਣ ਵਾਲੀਆਂ ਚੀਜ਼ਾਂ ਨੇ ਮਿੱਤਰੋ।
ਆਹ ਦੇਖ ਲਓ ਜੀ।
ਹੂੰ। ਲੈ ਇਧਰ ਲੇਡੀਜ਼ ਹਾਰ ਸ਼ਿੰਗਾਰ ਆ ਗਿਆ ਹਨਾ।
ਹਾਂਜੀ
ਫਿੱਟ ਆ ਗੱਲ ਭਾਈ ਤੁਹਾਡੀ, ਗੱਲ ਕਹਾਣੀ ਜਮਾ ਸੈੱਟ ਆ ਯਾਰ। ਹੂੰ। ਤੇ ਆ ਗਏ ਛੋਟੇ ਘਰਾਂ 'ਚ, ਆਮ ਘਰਾਂ 'ਚ ਰੱਖਣ ਵਾਲੇ,
ਹਾਂਜੀ
ਆਮ ਘਰਾਂ 'ਚ ਰੱਖਣ ਵਾਲੇ ਛੋਟੇ ਪੌਟ। ਹੂੰ। ਤੇ ਕੀ ਪ੍ਰਾਈਸ ਪ੍ਰੂਈ ਰੱਖਿਆ ਅੰਕਲ ਇਹਦੇ?
डेढ़ सौ रुपये का
ਹਾਂਜੀ, ਡੇਢ ਸੌ। ਤੇ ਉਹ ਵੱਡਾ ਕਹਿ ਦੀ ਤਿੰਨ ਸੌ ਪੱਚੀ।
बटा तीन सौ पच्चीस।
ਓਕੇ, ਵਧੀਆ ਮੇਲੇ ਮੇਲੇ 'ਚ ਵਧੀਆ ਆ ਗਏ ਨੇ ਯਾਰ, ਬਹੁਤ ਅੱਛਾ।
यह सौदे पाँच बहुत अच्छा रहा बहुत।
ਓਕੇ।
अब लास्ट में कम कर दिया है ना प्राइस।
ਅੱਛਾ, ਰੇਟ ਘਟਾਤਾ।
हाँ, मैंने रेट दिया।
ਲਓ, ਅੱਛਾ, ਪਹਿਲਾਂ ਕੀ ਰੇਟ ਰੱਖਿਆ ਸੀ? ਜਿਵੇਂ ਉਹਦਾ ਸਾਢੇ ਤਿੰਨ ਵਾਲਾ ਸੌ ਵਾਲਾ ਦਾ ਕਹਿ ਦੀ, ਕੀ ਰੇਟ ਸੀ ਪਹਿਲਾਂ ਤਾਂ?
पहले चार सौ दो तीन सौ पचास।
ਜੋ ਮੇਲਾ ਘਟ ਨਾ ਲਵੇ ਲੱਗੀ ਜੋ ਘਟਾਈ ਜਾਊਂ।
हाँ, जैसे कट हो गया ना, अभी ले जाएंगे तो खराब हो जाएंगे, कस्टमर को उसका फायदा होना चाहिए, इसलिए अब ये खराब हो जाते हैं तब जाते हैं कस्टमर को फायदा।
ਹਾਂ, ਓਕੇ, ਠੀਕ ਹੈ। ਆਹ ਚਿੜੀ ਜੀ ਕਿੰਨੇ ਕੁ ਦੀ ਆ?
सौ की दो करती है, डेढ़ सौ
ਸੌ ਦੀਆਂ ਦੋ, ਡੇਢ ਸੌ ਦੀਆਂ ਤਿੰਨ।
डेढ़ सौ की दो थी, अब सौ की दो।
ਅੱਛਾ, ਡੇਢ ਸੌ ਦੀਆਂ ਦੋ। ਓਕੇ। ਲੈ ਮਿੱਤਰੋ, ਆਹ ਤਾਂ ਆਪਣਾ ਆਮ ਜਿਹਾ ਸਮਾਨ ਆ ਗਿਆ ਨਾ।
ਹਾਂਜੀ,
ਤੇ
ਉਹ ਫਰਨੀਚਰ ਆ ਭਾਜੀ ਬਾਹਰਲਾ ਜਿਹੜਾ।
ਹਾਂ, ਉਹ ਫਰਨੀਚਰ ਆਪਾਂ ਦੇਖਦੇ ਹਾਂ ਇੱਕ ਵਾਰੀ। ਤੇ ਇਧਰ ਭਰਾਵਾਂ ਨੂੰ ਦਿਖਾਤਾ ਸਾਰਿਆਂ ਨੂੰ ਫਰਨੀਚਰ ਵਗੈਰਾ ਆਪਾਂ।
ਅੱਛਾ ਜੀ।
ਪਹਿਲਾਂ ਦਿਖਾ ਦਈਏ ਨਾ। ਮੋਬਾਈਲ ਅਸੈਸਰੀ ਆ ਗਈ ਇਹ।
ਹਾਂਜੀ, ਇਹ ਕਵਰ ਨੇ ਮੋਬਾਈਲਾਂ ਦੇ।
ਲਓ ਮਿੱਤਰੋ, ਤੇ ਇਧਰ ਮੇਲੇ 'ਚ ਮਹਿੰਗੇ ਸਸਤੇ ਕਿਵੇਂ ਆ ਇਹ ਮੋਬਾਈਲ ਅਸੈਸਰੀ?
ਆਮ ਰੇਟ ਹੀ ਹੈ ਭਾਜੀ, ਬਾਹਰੋਂ ਬਾਜ਼ਾਰ ਨਾਲੋਂ ਸਸਤਾ ਹੀ ਹੈ ਜੀ।
ਹੂੰ। ਅੱਛਾ, ਆਹ ਕੀ ਸਿਸਟਮ ਆ, ਕੀ ਕੁਛ ਹੈ?
ਤੇ ਆਪਣੇ ਘਰ ਦੇ ਸਮਾਨ ਦਾ ਕੋਈ ਪੋਚੇ ਵਾਸਤੇ ਹੀ, ਕੋਈ ਚੀਜ਼ ਪੁਰਾਣੀ ਹੋਵੇ ਨਾ ਸਾਫ਼ ਹੁੰਦੀ ਹੋਈ, ਉਹਨਾਂ ਕਰਕੇ ਜੀ। ਇਹ ਜਿਵੇਂ ਆਪਾਂ ਨੇ ਹੱਥ ਨਹੀਂ ਲਾਣਾ, ਕੂੜੇ ਨੂੰ ਦੂਰੋਂ ਖਿੱਚਣਾ ਜੀ।
ਅੱਛਾ। ਹੂੰ।
ਹਾਂਜੀ, ਇਹ ਪਾਣੀ ਦੇ ਫੁਹਾਰੇ ਜੀ।
ਅੱਛਾ, ਆਹ ਜਿਹੜੀਆਂ ਸਟਾਲਾਂ ਨੇ, ਇਹ ਆਲਾ ਆਪਣਾ ਖਰਚਾ ਕਰਕੇ?
ਹਾਂ, ਇਹ ਬਾਹਰੋਂ ਨੇ।
ਅੱਛਾ, ਆਪਣਾ ਖਰਚਾ ਕਰੋ ਤੇ ਖਾਓ ਪੀਓ।
ਹਾਂਜੀ, ਇਹ ਪਟਿਆਲੇ ਤੋਂ ਆਏ ਨੇ ਸਟਾਲਾਂ ਵਾਲੇ।
ਅੱਛਾ, ਨੇੜੇ ਨੇੜੇ ਵਾਲਾ ਕੋਈ ਨਹੀਂ ਰੱਖਦੇ?
ਹਾਂਜੀ, ਨੇੜੇ ਵਾਲਾ ਫਿਰ ਲੋਕਲ ਚੱਲਦਾ ਨਹੀਂ ਨਾ ਪੱਕਾ ਸਾਡੇ ਨਾਲ, ਹੁਣ ਸਾਨੂੰ ਤਾਂ ਸਟਾਫ ਦੀ ਲੋੜ ਹੈ ਜਿਹੜਾ ਪਰਮਾਨੈਂਟ ਚੱਲੇ ਭਾਈ।
ਚੱਲ ਜੀ। ਹਾਂ, ਪਰਮਾਨੈਂਟ ਜਿਹੜਾ ਤੁਹਾਡੇ ਨਾਲ ਚੱਲੇ।
ਹਾਂਜੀ।
ਲੈ ਮਿੱਤਰੋ, ਮੇਲੇ ਦਾ ਖੂਬ ਨਜ਼ਾਰਾ ਦੇਖੋ, ਘੈਂਟ ਮੇਲਾ ਭਰਾਵੋ, ਸਾਨੂੰ ਤਾਂ ਘੈਂਟ ਲੱਗਿਆ। ਮੈਂ ਅੱਜ ਤੀਜੀ ਚੌਥੀ ਵਾਰ ਆ ਰਿਹਾ ਮੇਲੇ ਦੇ ਵਿੱਚ, ਮੇਲੇ 'ਚ ਤੀਜੀ ਚੌਥੀ ਵਾਰ ਹੀ ਆ ਰਿਹਾ ਮੈਂ, ਮੈਨੂੰ ਤਾਂ ਘੈਂਟ ਲੱਗਿਆ। ਬਾਕੀ ਜਿਹਦੇ ਇਲਾਕੇ 'ਚ ਹੁਣ ਆ ਰਿਹਾ ਭਰਾਵੋ, ਕੋਈ ਬਾਹਲੀ ਵੱਡੀ ਟਿਕਟ ਨਹੀਂ, ਵੀਹ ਰੁਪਏ ਟਿਕਟ ਹੈ ਐਂਟਰੀ ਮੇਲਾ ਦੇਖਣ ਦੀ।
ਹਾਂਜੀ।
ਅੱਛਾ, ਜਿਹੜੀਆਂ ਚੰਡੋਲਾਂ ਨੇ ਉਹਨਾਂ ਦੀ ਅਲੱਗ-ਅਲੱਗ ਟਿਕਟ ਆ ਗਈ।
ਹਾਂਜੀ, ਅਲੱਗ-ਅਲੱਗ ਝੂਲੇ ਦੀ ਅਲੱਗ-ਅਲੱਗ ਪ੍ਰਾਈਸ।
ਲਓ ਵੀ ਮਿੱਤਰੋ, ਮੇਲਾ ਤੁਸੀਂ ਦੇਖ ਲਿਆ ਨਾ, ਕਿਵੇਂ ਲੱਗਿਆ ਤੇ ਉਹ ਦੱਸਿਓ ਜਰੂਰ ਕਿੱਥੇ ਵੀਡੀਓ ਦੇਖ ਰਹੇ ਹੋ। ਹਾਂ, ਜੇ ਤੁਹਾਡੇ ਲਈ ਇਹ ਵੀਡੀਓ ਕਾਫੀ ਟਾਈਮ ਬਾਅਦ ਪਹੁੰਚ ਰਹੀ ਆ, ਉਹ ਵੀ ਦੱਸਿਓ। ਤੇ ਬਾਈਆਂ ਦਾ ਨੰਬਰ ਆਪਾਂ ਦੇਤਾ ਹਨਾ, ਮੈਂਸ਼ਨ ਕਰਤਾ।
ਪੰਦਰਾਂ ਲਾਸਟ ਭਾਜੀ।
ਪੰਦਰਾਂ ਸਤੰਬਰ ਉਹਦੇ ਲਾਸਟ ਆ।
ਲਾਸਟ ਹੀ, ਸੰਡੇ ਲਾਸਟ ਹੈ, ਉਸ ਤੋਂ ਪਹਿਲਾਂ ਪਹਿਲਾਂ ਮੇਲਾ ਘੁੰਮ ਜਿਓ ਭਾਜੀ।
ਓਕੇ, ਜਿਉਂਦੇ ਵਸਦੇ ਰਹੋ, ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।